ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾਵੀਂ ਦੱਸ ਕੇ ਗੁਰੂ ਜੀ ਸਰਨਾਵਾਂ, ਮਾਹੀਆ ਦੂਰ ਜਾਣ ਵਾਲਿਆ। ਜਾਵੀਂ ਦੱਸ ਕੇ ਗੁਰੂ ਜੀ ਸਰਨਾਵਾਂ, ਮਾਹੀਆ ਦੂਰ ਜਾਣ ਵਾਲਿਆ। ਤੇਰੀ ਦੀਦ ਦੀਆਂ ਅੱਖੀਆਂ ਪਿਆਸੀਆਂ ਜੀ, ਤੇਰੀ ਰੂਹ ਦੀਆਂ ਸਾਨੂੰ ਨੇ ਉਦਾਸੀਆਂ ਜੀ। ਤੇਰੀ ਦੀਦ ਦੀਆਂ ਅੱਖੀਆਂ ਪਿਆਸੀਆਂ ਜੀ, ਤੇਰੀ ਰੂਹ ਦੀਆਂ ਸਾਨੂੰ ਨੇ ਉਦਾਸੀਆਂ ਜੀ। ਜਾਵੀਂ ਦੱਸ ਕੇ ਅਸਲ ਟਿਕਾਣਾ, ਮਾਹੀਆ ਦੂਰ ਜਾਣ ਵਾਲਿਆ। ਜਾਵੀਂ ਦੱਸ ਕੇ ਗੁਰੂ ਜੀ ਸਰਨਾਵਾਂ, ਮਾਹੀਆ ਦੂਰ ਜਾਣ ਵਾਲਿਆ। ਜਾਵੀਂ ਦੱਸ ਕੇ ਗੁਰੂ ਜੀ ਸਰਨਾਵਾਂ, ਮਾਹੀਆ ਦੂਰ ਜਾਣ ਵਾਲਿਆ। ਪੋਹ ਦਾ ਮਹੀਨਾ ਵਕਤ ਅੱਧੀ ਰਾਤ ਦਾ, ਪੋਹ ਮਹੀਨਾ ਪੋਹ ਦਾ ਵਕਤ ਅੱਧੀ ਰਾਤ ਦਾ, ਕਿਵੇਂ ਕਰਜ਼ੂ ਉਤਾਰਾਂਗੀ ਮੈਂ ਪਾਪ ਦਾ, ਕਿਵੇਂ ਕਰਜ਼ੂ ਉਤਾਰਾਂਗੀ ਮੈਂ ਪਾਪ ਦਾ। ਮੈਂ ਵਾਸਤੇ ਤੇਰੇ ਗੁਰੂ ਪਾਵਾਂ, ਮਾਹੀਆ ਦੂਰ ਜਾਣ ਵਾਲਿਆ। ਜਾਵੀਂ ਦੱਸ ਕੇ ਗੁਰੂ ਜੀ ਸਰਨਾਵਾਂ, ਮਾਹੀਆ ਦੂਰ ਜਾਣ ਵਾਲਿਆ। ਜਾਵੀਂ ਦੱਸ ਕੇ ਗੁਰੂ ਜੀ ਸਰਨਾਵਾਂ, ਮਾਹੀਆ ਦੂਰ ਜਾਣ ਵਾਲਿਆ। ਸੋਹਣਿਆ ਕਲਗੀਆਂ ਵਾਲਿਆ ਤੂੰ ਰੰਗਿਆ, ਸੋਹਣਿਆ ਕਲਗੀਆਂ ਵਾਲਿਆ ਤੂੰ ਹੀ ਮੈਨੂੰ ਰੰਗਿਆ। ਤੇਰਿਆਂ ਵਿਛੋੜਿਆਂ ਨੇ ਅੱਜ ਮੈਨੂੰ ਡੰਗਿਆ, ਤੇਰਿਆਂ ਵਿਛੋੜਿਆਂ ਨੇ ਅੱਜ ਮੈਨੂੰ ਡੰਗਿਆ। ਤੇਰੀ ਆਈ ਮੈਂ ਮਰ ਜਾਵਾਂ, ਮਾਹੀਆ ਦੂਰ ਜਾਣ ਵਾਲਿਆ। ਜਾਵੀਂ ਦੱਸ ਕੇ ਗੁਰੂ ਜੀ ਸਰਨਾਵਾਂ, ਮਾਹੀਆ ਦੂਰ ਜਾਣ ਵਾਲਿਆ। ਜਾਵੀਂ ਦੱਸ ਕੇ ਗੁਰੂ ਜੀ ਸਰਨਾਵਾਂ, ਮਾਹੀਆ ਦੂਰ ਜਾਣ ਵਾਲਿਆ। ਕਲਗੀਆਂ ਵਾਲਿਆ ਮੈਂ ਤੇਰੇ ਨਾਲ ਰੰਗੀ ਸਾਂ, ਕਲਗੀਆਂ ਵਾਲਿਆ ਮੈਂ ਤੇਰੇ ਨਾਲ ਰੰਗੀ ਸਾਂ। ਕਿਹੜਾ ਰੋਗ ਲੱਗਿਆ ਮੈਨੂੰ, ਮੈਂ ਹੋ ਗਈ ਮੰਦੀ ਸਾਂ। ਕਿਹੜਾ ਰੋਗ ਲੱਗ ਗਿਆ, ਮੈਂ ਹੋਈ ਮੰਦੀ ਹਾਂ। ਦੱਸ ਕਿਹੋ ਜਿਹਾ ਵੈਦ ਬੁਲਾਵਾਂ, ਮਾਹੀਆ ਦੂਰ ਜਾਣ ਵਾਲਿਆ। ਜਾਵੀਂ ਦੱਸ ਕੇ ਗੁਰੂ ਜੀ ਸਰਨਾਵਾਂ, ਮਾਹੀਆ ਦੂਰ ਜਾਣ ਵਾਲਿਆ। ਜਾਵੀਂ ਦੱਸ ਕੇ ਗੁਰੂ ਜੀ ਸਰਨਾਵਾਂ, ਮਾਹੀਆ ਦੂਰ ਜਾਣ ਵਾਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।